ਦੋ ਗਿੱਦੜ ਤੇ ਗਿੱਦੜੀ ਦੋ ਉਹਨਾਂ ਦੇ ਬੱਚੇ ਠੀਕ ਹੈ ਜੀ ਉਹ ਆਪ ਦਾ ਛੈਲ-ਛਵਟਾ ਕਰਦੇ ਖੇਡਦੇ ਫਿਰਦੇ ਨੇ ਵੀ ਜੇ ਕਿਤੇ ਮੱਕੀ ਆ ਗਈ ਤਾਂ ਛੱਲੀਆਂ ਖਾ ਲੀਆਂ ਜੇ ਕਿਤੇ ਕਚਰੇ ਦਾ ਬਾੜਾ ਆ ਗਿਆ ਤਾਂ ਕਚਰੇ ਖਾ ਲੇ ਜੇ ਕਿਤੇ ਬੇਰ ਉੱਥੇ ਆ ਗਏ ਤਾਂ ਬੇਰ ਖਾ ਲੇ ਠੀਕ ਹੈ ਜੀ ਉਹ ਜਾ ਕਾਰੋਬਾਰ ਜਾਵਦਾ ਕਰਦੇ ਫਿਰਦੇ ਨੇ ਦਿਨ ਦੇ ਵੱਜ ਗਏ 4:00 ਠੀਕ ਹੈ ਜੀ ਉਹ ਜਦੋਂ 4:00 ਵੱਜ ਗਏ ਹੌਲੀ-ਹੌਲੀ ਜਾਂਦੇ ਜਾਂਦਿਆਂ ਨੂੰ ਖੱਡ ਗਾਹਾਂ ਛੇਰ ਦੀ ਥਿਆ ਗਈ ਠੀਕ ਹੈ ਜੀ ਜਦੋਂ ਛੇਰ ਦੀ ਖੱਡ ਥੇ ਹੁਣ ਛੇਰ ਦੀ ਖੱਡ ਖੁੱਲੀ ਹਾਂਜੀ ਵਧੀਆ ਹਾਂਜੀ ਤੇ ਗਿੱਦੜੀ ਕਹਿੰਦੀ ਵੀ ਗਿੱਦੜਾ ਆ ਆਪਣੇ ਵਾਸਤੇ ਜਗਾ ਵਰੀ ਹੈ ਖੱਡ ਖੁੱਲੀ ਥਿਆ ਗਈ ਨਹੀਂ ਤਾਂ ਬੱਚੇ ਮੌਜ ਨਾ ਪਿਆ ਕਰਨਗੇ ਨਾ ਆਪਾਂ ਪਿਆ ਕਰਾਂਗੇ ਹਾਂਜੀ ਵੀ ਆਪਾਂ ਅੱਗੇ ਰਹਿਣਿਆ ਝਾੜੀਆਂ ਜਾਂਚ ਹਾਂਜੀ ਝਾੜੀਆਂ ਜਾਂਚ ਕਹਿੰਦੀ ਉੱਥੇ ਭੀੜੇ ਜੇ ਥਾਂ 'ਚ ਭੀੜੀਆਂ ਜਾਂ ਖੱਡਾਂ 'ਚ ਐਵੇਂ ਕੰਡੇ ਖਾਈ ਜਾਂਦੇ ਉਹ ਜਿਹੜਾ ਆਪਾਂ ਕਹਿੰਦੇ ਨੇ ਅਕੇ ਗਿੱਦੜਾ ਬਗੈਰਾ ਝਾੜੀ ਕੌਣ ਹੱਗੇ ਉਹਨ ਗਿੱਦੜ ਝਾੜਾ ਤੇ ਹੱਗਦੇ ਤੇ ਝਾੜੀਆਂ 'ਚ ਹੀ ਰਹਿੰਦੇ ਹਾਂਜੀ ਉਹ ਕਹਿੰਦਾ ਰਾਇ ਤਾਂ ਆਪਾਂ ਭਾਵਾਂਗੇ ਹਾਂਜੀ ਇੱਥੇ ਪਰ ਗੱਲ ਇੱਕ ਐ ਕਹਿੰਦਾ ਖਾਡਾ ਫੁੱਫੜ ਦੀ ਜੀ ਪੰਗਾ ਨਾਲ ਐ ਹਾਂਜੀ ਆਪਾਂ ਨੂੰ ਝਾੜੀਆਂ 'ਚ ਠੀਕ ਐ ਝਾੜੀਆਂ 'ਚ ਛੇਰ ਬਗੈਰਾ ਛੇਤੀ ਜਾਂਦਾ ਨਹੀਂ ਨਹੀਂ ਤਾਂ ਬੱਚਿਆਂ ਦਾ ਟਾਈਮ ਲੱਗੇ ਜਾਂਦਾ ਨਾ ਇਹ ਆਪਣਾ ਲੱਗੇ ਜਾਂਦਾ ਹੈ ਉਹ ਪੰਗਾ ਨਾਲ ਆ ਫੁੱਫੜ ਦੀ ਖੱਡਾ ਫੁੱਫੜ ਦਾ ਘਰ ਹੈ ਇਹ ਆਪਣੇ ਸੂਤ ਨਹੀਂ ਆਉਣਾ ਹਾਂਜੀ ਉਹ ਕਹਿੰਦੀ ਕਿਹੜਾ ਫੁੱਫੜ ਹਾਂਜੀ ਕਹਿੰਦਾ ਹੁਣ ਤੈਨੂੰ ਨਹੀਂ ਪਤਾ ਇਹ ਨਹੀਂ ਨਾਮ ਐਤਾ ਤੈਥੋਂ ਸੁਣਿਆ ਜ ਫੁੱਫੜ ਹੂੰ ਕਹਿੰਦਾ ਸ਼ੇਰ ਹੈ ਸ਼ੇਰ ਹੂੰ ਚਾਰਾ ਨੂੰ ਖਾਜੂ ਦੋਹੇ ਬੱਚੇ ਦੋਹੇ ਆਪਾਂ ਛੱਡ ਦੇ ਦੀ ਦਿਨ ਦੇ 4 ਵਜੇ ਐਤਨੇ ਭਈ ਉਹਨਾਂ ਤਾਂ ਗੱਲਾਂ ਬਾਤਾਂ ਕਰਦਿਆਂ ਨੂੰ ਅੜੀ ਪੈ ਗਈ ਅੜੀ ਪੈ ਗਈ ਕਹਿੰਦੇ ਨਹੀਂ ਐਵੇਂ ਤੂੰ ਕਹਿੰਿਆ ਨਾ ਇੱਥੇ ਲਵੇ ਨਾ ਲਾਉਣੇ ਸ਼ੇਰ ਅ ਰੋਹੀ ਬਿਆਨ ਬਾਣ ਖੁੱਲਾ ਪਿਆ ਕਿਤੇ ਦੀਲਾ ਨਹੀਂ ਕਰਦਾ ਨਹੀਂ ਐਵੇਂ ਡਰੀਆਂ ਨਾ ਇੱਥੇ ਹੀ ਰਹਿਾਂਗੇ ਹੂੰ ਕਹਿੰਦਾ ਕੋਈ ਨਹੀਂ ਫਿਰ ਤੇਰੀ ਮਰਜ਼ੀ ਐ ਫਿਰ ਸਿੱਧੀ ਤਿਆਰੀ ਕਰ ਲੈ ਸੱਚਖੰਡ ਦੀ ਹੁਣ ਆਥਰ ਨੂੰ ਹੂੰ ਸ਼ੇਰ ਤਾਂ ਆਉਣ ਵਾਲਾ ਓਹ ਕਹਿੰਦੀ ਕੋਰੀ ਆਉਣ ਬੇਬੀ ਜੀ ਉਹ ਤਾਂ ਸੱਚ ਹੋਈ ਭਾਈ ਜਦੋਂ ਸ਼ੀਖ ਵੱਜ ਗਏ ਜੀ ਸ਼ੇਰ ਵੀ ਆ ਗਿਆ ਵੀ ਹੁਣ ਆਪਦਾ ਖਾਣਾ-ਦਾਣਾ ਖਾ ਕੇ ਰੋਹੀ ਚੋ ਵੀ ਜਾਨਾ ਖੱਟ ਤੇ ਜਦੋਂ ਛੇਰ ਆ ਗਿਆ ਦੇਖ ਲੈ ਵੀ ਉਹ ਆਉਂਦਾ ਦੁੱਖ ਕਿੰਨਾ ਤੋਂ ਕਹਿੰਦਾ ਲਾ ਆ ਗਿਆ ਫੁੱਫੜਤਾ ਹੋਉ ਆਉਦਾ ਹੈ ਹੋ ਜਾ ਤਿਆਰ ਲੱਗੇ ਕੰਮਣ ਗਿਲੜੀ ਵੀ ਗੱਲ ਤੇਰੀ ਪੱਕੀ ਹੈ ਹੁਣ ਕਹਿੰਦਾ ਹੁਣ ਕੀ ਬਣਾ ਤੇ ਹੁਣ ਤੈਨੂੰ ਪਤਾ ਹੀ ਹੈ ਛੱਡਦਾ ਨਹੀਂ ਚਾਰਾ ਨੂੰ ਉਹ ਕਹਿੰਦੀ ਤਾਂ ਵੀ ਤੂੰ ਕਹਿੰਦੇ ਹੁੰਦੇ ਨੇ ਕਿ ਗਿੱਦੜ ਸ਼ਿਆਰ ਹੁੰਦਾਗਾ ਕੁਛ ਨਾ ਕੁਤਾ ਕਾਰਾ ਗੱਲ ਉਹ ਕਹਿੰਦਾ ਗੱਲ ਫਿਰ ਇਹ ਹੈ ਜਦੋਂ ਨੇੜੇ ਆ ਗਿਆ ਨਾ ਆਪਣੀ ਬਾਜ ਉਹਨਾਂ ਨੂੰ ਸੁਣਨ ਲੱਗੀ ਉਦੋਂ ਤੂੰ ਬੱਚਿਆਂ ਦੇ ਪਾਚੇ ਮਾਰ ਕੇ ਰੁਆਦੀ ਫਿਰ ਮਾਇ ਬੋਲੂ ਕਹਿੰਦਾ ਗੜਕ ਕੇ ਉਹ ਕਹਿੰਦਾ ਕਿਉਂ ਮਾਰੀ ਜਾਂਦੇ ਆ ਕੀ ਮੰਗਦੇ ਨੇ ਇਹ ਬਰੇ ਆ ਲੈ ਇਹਨਾਂ ਨੂੰ ਤੂੰ ਕਹੀਂ ਇਹ ਤਾਂ ਸ਼ੇਰ ਦਾ ਮਾਸ ਮੰਗਦੇ ਨੇ ਮਾਇਮੂਰੋਂ ਕਹੂੰ ਵੀ ਜਿਹੜਾ ਉਹ ਪਹਿਲਾਂ ਲਿਆਂਦਾ ਤੇ ਕੱਲ ਵਾਲਾ ਅਜੇ ਤਾਂ ਉਹੀ ਪਿਆ ਕਹਿੰਦੀ ਇਹ ਬੇਹਤਾ ਖਾਂਦੇ ਨਹੀਂ ਇਹ ਤਾਂ ਤਾਜ਼ਾ ਖਾਂਦੇ ਨੇ ਭਾਈ ਉਹਨਾਂ ਨੇ ਮਾਥਲੀ ਕਹਿੰਦੀ ਚੰਗਾ ਐ ਕਹਿ ਦੂੰ ਤੇ ਫੇਰ ਅਕੇ ਜਦੋਂ ਇਹਨੇ ਤਾਂ ਇਹ ਕਹਿੰਦਾ ਵੀ ਤਾਜ਼ਾ ਖਾਂਦੇ ਨੇ ਮੈਂ ਕਹੂੰ ਚੰਗਾ ਚੁੱਪ ਕਰ ਆਉਂਦਾ ਮੜਾ ਜਾਂ ਨੇੜੇ ਆ ਜਾਂਦੇ ਗੜੱਪ ਦੇ ਨੇ ਫੜ ਲਓ ਭਾਈ ਉਹ ਜਦੋਂ ਨੇੜੇ ਆ ਗਿਆ ਵੇ ਹੁਣ ਆਪਣਾ ਬੋਲ ਉਹਨਾਂ ਨੂੰ ਸੁਣ ਜੂ ਸ਼ੇਰ ਨੂੰ ਹੂੰ ਰੁਆਤੇ ਬੱਚੇ ਤਾਂ ਹੂੰ ਲਾਗੇ ਚੰਗਿਆਣਾ ਮਾਰਨ ਵਾ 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 ਉਹ ਕਹਿੰਦਾ ਕਿਉਂ ਰੁਆਈ ਜਾਂਦੇ ਐ ਕੀ ਮੰਗਦੇ ਨੇ ਇਹ ਹਾਂਜੀ ਕੀ ਗੱਲ ਹੋ ਗਈ ਹੂੰ ਕਹਿੰਦੀ ਸ਼ੇਰ ਦਾ ਮਾਸ ਮੰਗਦੇ ਨੇ ਹੂੰ ਉਹ ਕਹਿੰਦਾ ਸ਼ੇਰ ਦਾ ਮਾਸ ਇਕੱਲਾ ਲੈ ਤਾਂ ਕਿੰਨਾ ਭੇਗਾ ਪਤਾ ਹੋਈ ਜੀ ਤੇ ਮੁੱਕਿਆ ਨਹੀਂ ਹੂੰ ਕਹਿੰਦੀ ਬੇਹਤਾ ਖਾਂਦੇ ਨਹੀਂ ਇਹ ਤਾਂ ਤਾਜ਼ਾ ਭਾਲਦੇ ਨੇ ਹੂੰ ਕਹਿੰਦਾ ਤਾਜ਼ਾ ਭਾਲਦੇ ਨੇ ਕਹਿੰਦੀ ਹਾਂ ਕਹਿੰਦਾ ਮਾਰ ਆ ਜਾ ਠਹਿਰ ਹੋਰ ਆ ਜਾ ਨੇੜੇ ਭੱਜ ਨਾ ਜਾਵੇ ਕਹਿੰਦਾ ਜੇ ਉਹ ਨੇੜੇ ਆ ਗਏ ਨਾ ਇਹ ਜੇ ਮਾਰੋਂ ਚ ਬੱਟ ਗੜੱਪ ਨੇ ਫੜ ਲਉ ਫੇ ਮੌਜ ਨਾ ਕਹਿੰਦਾ ਦੋ ਦਿਨ ਲੰਘਣਗੇ ਸ਼ੇਰ ਨੇ ਜਦੋਂ ਸੁਣਿਆ ਵੀ ਇਹ ਤਾਂ ਗੱਲ ਪੱਕੀ ਐ ਮਨਾ ਭੱਜ ਲੈ ਪੁੱਠਾ ਸ਼ੇਰ ਦਾ ਪੁੱਠਾ ਭੱਜ ਲਿਆ ਜਦੋਂ ਪੁੱਠਾ ਭੱਜ ਲਿਆ ਉਹ ਪੰਜ ਸੱਤ ਕਿੱल्ल्या ਤੇ ਗਿਆ ਗਾਹਾਂ ਲੂੰਬੜੀ ਫਿਰਦੀ ਸੀ ਲੂੰਬੜੀ ਫਿਰਦੀ ਸੀ ਛੇਰ ਦਾ ਦਮ ਚੜਿਆ ਪਿਆ ਪੱਜੇ ਜਦ ਦਾ ਕਹਿੰਦੀ ਬੇਫਫੜਾ ਬੇਫਫੜਾ ਕੀ ਗੱਲ ਹੋ ਗਈ ਅੱਜ ਭੱਜ ਜਾਣਾ ਪੁੱਠਾ ਵੀ ਇਸ ਵੇਲੇ ਤੂੰ ਰੋਜ਼ ਆਉਂਦੇ ਘਰੇ ਜਾਣਾ ਉਹਨਾਂ ਖੱਡ ਤੇ ਅੱਜ ਤੈਨੂੰ ਕੀ ਹੋ ਗਿਆ ਪੁੱਠਾ ਭੱਜ ਜਾਣਾ ਉਹ ਕਹਿੰਦਾ ਕਮਲ ਜੀ ਪੁੱਛਣਾ ਮੈਨੂੰ ਨਾ ਬੁਲਾ ਉਹ ਕਹਿੰਦੀ ਤਾਂ ਵੀ ਦੱਸ ਤਾਂ ਸਹੀ ਕਹਿੰਦਾ ਮੇਰੇ ਖੱਡ ਤੇ ਤਾਂ ਮੇਰੇ ਘਰ 'ਚ ਤਾਂ ਛੇਰਾਂ ਨੂੰ ਖਾਣ ਆਲੇ ਆ ਗਏ ਮੈਂ ਤਾਂ ਮਰਸਾਂ ਭੱਜਿਆ ਕਹਿੰਦਾ ਸਾਰੀ ਵਿੱਥੀ ਵੀਕ ਕਰਮਾ ਦੀ ਰਹਗੀ ਮੈਂ ਭੱਜ ਲਿਆ ਕਹਿੰਦਾ ਮੱਚ ਕੇ ਨਹੀਂ ਮਾਰ ਦਿੰਦੇ ਉਹ ਕਹਿੰਦੀ ਸ਼ੇਰਾਂ ਨੂੰ ਖਾਣ ਵਾਲੇ ਕਹਿੰਦਾ ਹਾਂ ਸ਼ੇਰਾਂ ਨੂੰ ਖਾਣ ਵਾਲੇ ਕਹਿੰਦੀ ਕਮਲਾ ਹੋਇਆ ਅਜੇ ਤੱਕ ਕਿਸੇ ਨੇ ਸ਼ੇਰ ਨੂੰ ਤਾਂ ਕਿਸੇ ਨੇ ਖਾਦਾ ਨਹੀਂ ਸ਼ੇਰ ਦਾ ਨੇਕਾ ਚੀਜ਼ਾਂ ਨੂੰ ਫੜ ਫੜ ਖਾ ਜਾਂਦਾ ਉਹ ਕਹਿੰਦਾ ਨਾ ਨਾ ਮੈਂ ਜਮਾ ਛੱਡ ਕੇ ਆਇਆ ਆਪਦੀ ਖੱਟ ਤੇ ਬੈਠਿਆ ਨੂੰ ਕਹਿੰਦੀ ਚੱਲ ਦਿਖਾ ਹੂੰ ਕਹਿੰਦਾ ਨਾ ਮੈਂ ਨਹੀਂ ਜਾਂਦਾ ਉਹ ਕਹਿੰਦੀ ਦਿਖਾ ਤਾ ਲਿਆ ਫੇਰ ਮੁੜਿਆ ਮੈਂ ਕਿ ਆਪਾਂ ਹੂੰ ਕਹਿੰਦਾ ਤੂੰ ਛੱਡ ਕੇ ਭੱਜੇਂਗੀ ਹੂੰ ਵੀ ਮੈਨੂੰ ਮਾਰ ਦੇਣਗੇ ਤੈਨੂੰ ਕਹਿਣਾ ਕੁਝ ਨਹੀਂ ਹੂੰ ਤੇ ਮੈਂ ਤਾਂ ਜਾਂਦਾ ਨਹੀਂ ਉਹ ਕਹਿੰਦੀ ਆਏ ਕਰ ਜੇ ਨਹੀਂ ਮੇਰੇ ਤੇ ਯਕੀਨ ਨਾ ਪੁੱਛ ਨਾ ਪੁੱਛ ਬੰਨ ਲੈ ਹੂੰ ਜੇ ਮੈਂ ਤੈਨੂੰ ਛੱਡ ਕੇ ਭੱਜੂ ਤਾਂ ਤੇਰੀ ਪੁੱਛ ਨਾ ਪੁੱਛ ਬੰਨੀ ਹੋਈ ਫੇਰ ਮੈਂ ਕਿਵੇਂ ਭੱਜ ਨੂ ਏ ਲੂੰਬੜੀ ਨੇ ਜਦੋਂ ਉੱਤੇ ਜਾ ਆ ਲਿਆ ਸ਼ੇਰ ਨੇ ਆਖਿਆ ਵੀ ਗੱਲ ਠੀਕ ਐ ਚਲ ਕੋਈ ਨਹੀਂ ਫਿਰ ਦੁਖਾ ਲੇ ਉਹਨੇ ਕੀ ਫਰਕ ਐ ਉਹਦੇ ਪਹਿਲਾਂ ਨਾ ਉਹ ਤਿਆਰ ਕਰ ਬਾਂ ਮਗਰਾ ਹਾਂਗੇ ਵੀ ਜੇ ਆਉਣ ਲੱਗੇ ਭੱਜ ਲਾਂਗੇ ਲੂੰਬੜੀ ਨੂੰ ਲਈ ਜਾਂਦਾ ਪੂਛਾਂ ਬੰਨੀਆਂ ਹੋਈਆਂ ਨੇ ਬਰਾਬਰ ਬਰਾਬਰ ਤੋਂ ਰਹਿ ਜਾਂਦੇ ਨੇ یوں ਫੇਰ ਉਹਨਾਂ ਨੇ ਦੇਖ ਲਿਆ ਵੀ ਲੈ ਹੋ ਆਉਂਦੇ ਨੇ ਹੁਣ ਲੂੰਬੜੀ ਪੰਗਾ ਕਰੀ ਆਉਂਦੀ ਹੈਗੀ ਨਾਲ ਵੀ ਹੁਣ ਲੂੰਬੜੀ ਲੈ ਕੇ ਆਈ ਹੈ ਤੇ ਗਿੱਦੜੀ ਕਹਿੰਦੀ ਫੇਰ ਹੁਣ ਕਹਿੰਦਾ ਹੁਣ ਕੀ ਅੱਗੇ ਵਾਲਾ ਪੈਂਤਰਾ ਹੀ ਚੱਲੂ ਹੂੰ ਤੂੰ ਬਸ ਹਾਂ ਜਹਾਂ ਕਰੀਂ ਜਾਈਂ ਡੱਕਣੂ ਦਾ ਮੈਂ ਹਾਂ ਅੱਛਾ ਭਾਈ ਜਦੋਂ ਫੇਰ ਨੇੜੇ ਆ ਗਏ ਹੂੰ ਉਹਨੇ ਤਾਂ ਫੇਰ ਰੋਆ ਤੇ ਬੱਚੇ ਹੂੰ ਵਾ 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 ਚਿੰਗ ਚਿੰਗੜਾ ਪੈ ਗਿਆ ਉਹ ਕਹਿੰਦਾ ਕਿਉਂ ਮਾਰੇ ਜਾਂ ਨੇ ਕਾਰ ਦੀ ਖਤਰ ਕੀ ਮੰਗਦੇ ਨੇ ਦੇ ਦੇ ਥੋਂ ਉਹ ਕਹਿੰਦੀ ਸ਼ੇਰ ਦਾ ਮਾਸ ਮੰਗਦੇ ਨੇ ਹੂੰ ਉਹ ਕਹਿੰਦਾ ਮੈਂ ਤਨੂ ਪਹਿਲਾਂ ਕਿਹਾ ਤਾਂ ਅੱਗੇ ਵੀ ਕੱਲਾ ਵਾਲੇ ਤਾਂ ਕਿੰਨਾ ਪਿਆ ਉਹ ਕਹਿੰਦੀ ਬੇਹ ਹੈ ਇਹ ਬੇਹ ਨਹੀਂ ਖਾਂਦੇ ਤਾਜਾ ਭਾਲਦੇ ਨੇ ਮੈਂ ਕੀ ਕਰਾਂ ਇਹ ਤਾਂ ਤਾਜਾ ਭਾਲਦੇ ਨੇ ਕਹਿੰਦਾ ਕੋਈ ਨਹੀਂ ਫਿਰ ਲੂੰਬੜੀ ਨੂੰ ਮੇਰਾ ਦਿੱਤਾ ਹੋਇਆ ਬਾਢੀ 500 ਰੁਪਿਆ ਲੂੰਬੜੀ ਵੜਿਆ ਕੇ ਲਈ ਆਉਦੀ ਹੈ ਨੇੜੇ ਆ ਜਾਂਦੇ ਗੜੱਪ ਦੇ ਨੇ ਫਰ ਨੂੰ ਉਹ ਸ਼ੇਰ ਨੇ ਆਖਿਆ ਗੱਲ ਪੱਕੀ ਐ ਵੀ ਲੂੰਬੜੀ ਤਾਂ ਵੜਿਆ ਕੇ ਲੈ ਜਾਂਦੀ ਐ ਚੱਕਤੀ ਸ਼ੇਰ ਨੇ ਛਾਲ ਹੁਣ ਕਿਹੜੇ ਲੂੰਬੜੀ ਤੋਂ ਨਾ ਭੱਜਿਆ ਨਾ ਜਾਵੇ ਉਹ ਥੋੜਾ ਪੰਜ ਤੋਂ 10 ਕਰਬ ਦਾ ਭੱਜੀ ਕਿਤੇ ਫੇਰੇ ਜਦੋਂ ਸ਼ੇਰ ਮਾਰਦਾ ਛਾਲ ਕਿਤੇ ਇਧਰ ਲਈ ਵਟਣਾ ਬਾਈ ਦੇ ਬੁਰਕ ਕਿਤੇ ਇਧਰ ਲਈ ਨਾਲ ਓਕੜੀ ਸੇ ਤੋਂ ਰਹਿ ਜਾਂਦਾ ਭਈ ਪੂਛ ਨਾ ਪੂਛ ਬੰਨੀ ਹੋਈ ਹੌਲੇ ਹੌਲੇ ਗਾਹਾਂ ਜਾਂਦੇ ਦੀ ਉਹਦੀ ਤਾਂ ਪਈ ਪੂਛ ਟੁੱਟ ਗਈ ਪੂਛ ਟੁੱਟ ਗਈ ਉਹਦਾ ਲੂੰਬੜੇ ਤਾਂ ਉੱਥੇ ਮਰ ਮੁਰਗੇ ਬਟਾ ਜਵਾਜੇ ਬਾਈ ਪਹਿਲੇ ਤੇ ਉਹ ਭਾਈ ਗਾਹ ਭੱਜ ਗਿਆ ਤੇ ਗਾਹਾਂ ਛੇਰ ਟੱਕਰ ਗੇ ਉਹ ਕਹ ਰਹੇ ਹੋਏ ਕੀ ਗੱਲ ਹੋ ਗਈ ਲਹੂ ਲਹਾਨ ਜਾ ਹੋਇਆ ਉਹਨੇ ਉਹ ਪੂਛ ਆਏ ਮਾਰੇ ਆਏ ਮਾਰੇ ਉਹ ਪਿੰਡੇ ਤੇ ਵੱਜ ਗਈ ਪਿੰਡਾ ਲਹੂ ਲਹਾਨ ਹੋ ਗਿਆ ਉਹ ਕਹਿੰਦੇ ਵੀ ਇਹ ਕੀ ਗੱਲ ਹੋ ਗਈ ਤੈਨੂੰ ਕਹਿੰਦਾ ਪੁੱਛ ਨਾ ਭਰਾਵਾ ਮਸਾਂ ਜਾਣ ਵਿੱਚ ਆਈ ਅੱਜ ਤੇ ਮਾਰਤੇ ਤੇ ਕਹਿੰਦਾ ਕਹਿੰਦਾ ਗੱਲ ਕੀ ਕਹਿੰਦਾ ਯਾਰ ਸ਼ੇਰਾਂ ਨੂੰ ਖਾਣ ਵਾਲੇ ਆ ਗਏ ਖੱਡ ਤੇ ਮੈਂ ਕਹਾ ਮਸਾਂ ਬਚਿਆ ਕਹਿੰਦਾ ਮਗਰੋਂ ਕਿ ਜਿੱਦੀ ਇੱਕ ਲੂੰਬੜੀ ਆ ਗਈ ਲੂੰਬੜੀ ਲੈ ਕੇ ਵਢਿਆ ਕੇ ਵੀ ਉਹ ਗਿੱਦੜ ਦੀ ਉਹਦੀ ਕਹਿੰਦਾ ਬੰਨੀ ਹੋਈ ਸ਼ੇਰਾਂ ਨੂੰ ਖਾਣ ਵਾਲੇ ਦੀ ਉਹਨੂੰ ਪਤਾ ਹੀ ਨਾ ਵੀ ਗਿੱਦੜ ਹੈਗਾ ਕਹਿੰਦਾ ਸ਼ੇਰਾਂ ਨੂੰ ਖਾਣ ਵਾਲੇ ਦੀ ਬੰਨੀ ਹੋਈ ਵਢਿਆ ਕੇ ਲੈ ਗਈ ਕਹਿੰਦਾ ਭਾਈ ਜਦੋਂ ਉਹਨਾਂ ਨੇ ਕਿਹਾ ਵੀ ਕੋਈ ਆਉਂਦਾ ਹੈ ਲੂੰਬੜੀ ਲਈ ਆਉਂਦੇ ਹੁਣ ਫੜ ਲਾਗੇ ਮਾਦਾ ਕਹਿੰਦਾ ਚੱਕ ਤੇ ਛਾਲਾ ਨੂਮੜੀ ਤਾਂ ਕਹਿੰਦਾ ਭਾਈ ਮਗਰ ਡਿੱਗ ਡੁਗਪੀ ਪਤਾ ਨਹੀਂ ਮਰ ਗਈ ਤੇ ਨਹੀਂ ਜਿਉਂਦੀ ਐ ਤੇ ਮੇਰੀ ਪੂਛ ਟੁੱਟ ਗਈ ਪੂਛ ਟੁੱਟ ਗਈ ਸ਼ੇਰ ਕਹਿੰਦੇ ਵੀ ਸਾਨੂੰ ਦਖਾ ਖੇលਿਆ ਸ਼ੇਰਾਂ ਨੂੰ ਖਾਣ ਵਾਲੇ ਆਪਾਂ ਨੂੰ ਖਾਣ ਵਾਲਾ ਅਜੇ ਤੱਕ ਤਾਂ ਕੋਈ ਆਇਆ ਨਹੀਂ ਅੱਜ ਕਿਹੜਾ ਤੇਰੀ ਖੱਟ ਤੇ ਚੱਲ ਦਖਾ ਖੇលਿਆ ਉਹ ਭਾਈ ਆਵੇ ਨਾ ਤੇ ਸ਼ੇਰ ਕਹਿਣਾ ਚੱਲ ਚੱਲੀਏ ਉਧਰੋਂ ਹੁਣ ਗਿੱਦੜੀ ਨੂੰ ਵੀ ਗੇਦੜ ਨੂੰ ਵੀ ਪਤਾ ਲੱਗ ਗਿਆ ਕਹਿੰਦਾ ਲੈ ਹੁਣ ਨੇਰੇ ਚ ਫੇਰ ਆਉਣਗੇ ਫੇਰ ਨਹੀਂ ਪੈਂਤਰਾ ਆਪਣਾ ਚੱਲਣਾ ਆਪਾਂ ਤਾਂ ਹੁਣ ਭੱਜ ਚੱਲ ਉਹ ਤਾਂ ਭਈ ਉਥੋ ਰਵੰਨਾ ਹੋ ਗਏ ਆਪਦੇ ਉਹ ਝਾੜਾਂ ਵਾਲਿਆ ਚ ਜਿੱਥੇ ਰਹਿੰਦੇ ਤੇ ਮੁੜ ਕੇ ਉੱਥੇ ਵਾਗ ਗਏ ਤੇ ਛੇਰ ਉਹ ਲੰਡਾ ਕਿਤੇ ਮੰਗਰੋ 1-2 ਦਿਨਾਂ ਬਾਅਦ ਫੇਰ ਆਇਆ ਉਹਨੇ ਅਖੇ ਦੇਖਤਾ ਵਾਂ ਫੇਰ ਖੱਡ ਬੇਲੀ ਫੇਰ ਆਪਦੀ ਖੱਟ ਤੇ ਰਹਿਣ ਲੱਗ ਗਿਆ ਇਹੀ ਜਿਤਾ ਗਿੱਦੜ ਤੇ ਗਿੱਦੜੀ ਨੇ ਛੇਰ ਨਾ ਕਰੇ ਛੇਰ ਨੂੰ ਬਾਣੀ ਪਾ ਲਿਆ ਹੂੰ